ਮੇਰਾ ਨਾਮ ਹਰਜੀਤ ਕੌਰ। ਮੈਂ ਬਿਲਕੁਲ ਆਪਣੇ ਮਨ ਔਰ ਤਨ ਦੇ ਨਾਲ ਨਿਭਾਵਾਂਗੀ ਜੋ ਵੀ ਸਾਡੀ ਡਿਊਟੀ ਸਾਨੂੰ ਇੱਥੇ ਲਾਈ। ਜਦੋਂ ਵੀ ਸਾਡੀ ਡਿਊਟੀ ਲਾਈ ਜਾਊਗੀ, ਸ਼ੰਭੂ ਲਾਈ ਜਾਊਗੀ, ਗੁਰਦਾਸਪੁਰ, ਜਿੱਥੇ ਇੱਥੇ ਲੋਕਲ ਧਰਨਿਆਂ ਤੇ ਵੀ ਲਾਈ ਜਾਊਗੀ, ਅਸੀਂ ਬਿਲਕੁਲ ਮਨੋਂ ਤਨੋਂ ਤਨ ਦੇ ਨਾਲ ਆਪਣੇ ਭਰਾਵਾਂ ਦੇ ਨਾਲ ਅਸੀਂ ਜਾਵਾਂਗੇ। ਦੇਖੋ, ਮੋਦੀ ਸਰਕਾਰ ਨੇ ਤੇ ਬਹੁਤ ਧੱਕਾ ਕੀਤਾ ਕਿਸਾਨਾਂ ਦੇ ਨਾਲ, ਪਰ ਉਹਦੇ ਵਿੱਚ ਸਾਡੀਆਂ ਬੀਬੀਆਂ ਸਾਡਾ ਸਾਥ ਦੇਣਗੀਆਂ ਤੇ ਅਸੀਂ ਆਪਣੇ ਭਰਾਵਾਂ ਦਾ ਸਾਥ ਦੇਵਾਂਗੇ ਔਰ ਆਪਣਾ ਮੋਰਚਾ ਅਸੀਂ ਜਿੱਤ ਕੇ ਉੱਥੋਂ ਫਤਿਹ ਕਰਕੇ ਆਵਾਂਗੇ।
ਸੁਖਵਿੰਦਰ ਸਿੰਘ ਸਭਰਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ। ਜੀ, ਇਹ ਸਮੇਂ ਦੀ ਲੋੜ ਸੀ। ਜਿੰਨਾ ਚਿਰ ਅਸੀਂ ਪਰਿਵਾਰਾਂ ਸਮੇਤ ਜਥੇਬੰਦ ਨਹੀਂ ਹੋਵਾਂਗੇ, ਉਨੀ ਦੇਰ ਤੱਕ ਕੋਈ ਵੀ ਕਮਿਊਨਿਟੀ ਇੱਥੇ ਨਹੀਂ ਬਚੂਗੀ। ਇਸ ਟਾਈਮ ਤੇ ਕਿਸਾਨ ਨੂੰ, ਮਜ਼ਦੂਰ ਨੂੰ, ਦੁਕਾਨਦਾਰ ਨੂੰ, ਰੇਹੜੀ ਫੜੀ ਵਾਲੇ ਨੂੰ, ਮਤਲਬ ਹਰੇਕ ਤਬਕੇ ਨੂੰ ਬਹੁਤ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਣ ਦੀ ਲੋੜ ਆ, ਕਿਉਂਕਿ ਜਿੱਡਾ ਵੱਡਾ ਹਮਲਾ ਵਾ, ਉਹ ਸਾਰਾ ਕੁਝ ਕਾਰਪੋਰੇਟ ਵਾਲੇ ਘਰ ਵੱਲੇ ਬੰਨੇ ਲੈ ਕੇ ਜਾ ਰਿਹਾ ਵਾ। ਲੋਕਾਂ ਕੋਲੇ ਕੋਈ ਚੀਜ਼ ਵੀ ਨਹੀਂ ਬਚਣੀ। ਸਾਡਾ ਰੇਹੜੀ ਫੜੀ ਵਾਲਾ, ਹੱਟੀ ਭੱਟੀ ਵਾਲਾ ਸਾਰਾ ਕੁਝ ਇਹਨਾਂ ਨੇ ਖਤਮ ਕਰਨ ਦਾ ਪ੍ਰੋਗਰਾਮ ਬਣਾ ਲਿਆ ਵਾ। ਜਦੋਂ ਵੱਡਾ ਮਾਲ ਬਣਿਆ, ਵੱਡੇ ਮਾਲ ਨੇ ਹਜ਼ਾਰਾਂ ਦੁਕਾਨਾਂ ਸਾਡੀਆਂ ਖਾ ਜਾਣੀਆਂ ਵਾ, ਕਿਉਂਕਿ ਸਾਡੀ ਜਿਹੜੀ ਪਿੰਡ ਵਾਲੀ ਦੁਕਾਨ ਆ ਲਾਲੇ ਦੀ, ਉਹ ਸਾਡੇ ਵਾਸਤੇ ਮੁਬਾਰਕ, ਅਸੀਂ ਉਧਾਰ ਸੁਧਾਰ ਸੌਦਾ ਉੱਥੋਂ ਲੈ ਆਉਂਦੇ ਆ। ਇਹ ਸਰਕਾਰ ਡਬਲਯੂ ਟੀ ਓ ਦੀਆਂ ਨੀਤੀਆਂ ਤਹਿਤ ਸਾਰਾ ਕੁਝ ਕਾਰਪੋਰੇਟ ਦੇ ਹੱਥ ਫੜਾਉਣਾ ਚਾਹੁੰਦੀ ਆ। ਉਹਦੇ ਵਾਸਤੇ ਮਾਵਾਂ ਭੈਣਾਂ ਦੇ ਵੱਡੇ ਇਕੱਠ ਜਿਹੜੇ ਉਹ ਕਰਕੇ ਪਰਿਵਾਰਾਂ ਸਮੇਤ ਜਥੇਬੰਦ ਹੋ ਰਹੇ ਆ ਤੇ ਅਪੀਲ ਕਰਾਂਗੇ ਵੀ ਸ਼ਹਿਰ ਵਾਲੇ ਰੇਹੜੀ ਫੜੀ ਵਾਲੇ ਦੁਕਾਨਦਾਰ, ਮਾਸਟਰ, ਡਾਕਟਰ ਸਾਰੇ ਜਥੇਬੰਦ ਹੋਣ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਕੱਠੇ ਹੋ ਕੇ ਲੜਿਆ ਜਾ ਸਕੇ। ਵੇਖੋ ਜੀ, ਇਹਨਾਂ ਜਿੱਤਾਂ ਨੂੰ ਅਸੀਂ ਕੁਝ ਵੀ ਨਹੀਂ ਗਿਣਦੇ, ਕਿਉਂਕਿ ਇਹ ਜਿੱਤਾਂ ਜਿਹੜੀਆਂ ਵਕਤੀ ਜਿੱਤਾਂ ਵਾ, ਕਦੀ ਕੋਈ ਆ ਗਿਆ, ਕਦੀ ਕੋਈ ਆ ਗਿਆ, ਵਾਰੀ ਨਾਲ ਕੁੱਟ ਰਿਹਾ, ਇਹਨਾਂ ਨੇ ਵਾਰੀ ਬੱਧੀ ਹੋਈ ਆ। ਅਸਲੀ ਜਿੱਤ ਹੋਣੀ ਹੈ ਇੱਕ ਸੌ ਚਾਲੀ ਕਰੋੜ ਭਾਰਤੀ ਲੋਕਾਂ ਦੀ, ਉਸ ਦਿਨ ਜਿੱਦਣ ਲੋਕ ਆਪਣੀ ਕਿਰਤ ਕਮਾਈ ਨੂੰ ਬਚਾਉਣ ਵਾਸਤੇ, ਆਪਣੇ ਕਿੱਤੇ ਨੂੰ ਬਚਾਉਣ ਵਾਸਤੇ ਇਕੱਠੇ ਹੋ ਕੇ ਇੱਕ ਪਲੇਟਫਾਰਮ ਮੰਨ ਲਿਆ। ਅਸਲੀ ਜਿੱਤ ਉਸ ਦਿਨ ਹੋਣੀ ਆ। ਇਹ ਤਾਂ ਜਿਹੜੀ ਆ ਢਕੌਂਸਲਾ ਪਿੱਟਿਆ ਜਾ ਰਿਹਾ ਵਾ ਲੋਕਤੰਤਰ ਦਾ। ਲੋਕਤੰਤਰ ਦੇ ਨਾਂ ਦੇ ਉੱਤੇ ਲੋਕਾਂ ਨੂੰ ਪੰਜਾਂ ਸਾਲਾਂ ਬਾਅਦ ਵਾਰੀ ਦੇ ਨਾਲ ਲੁੱਟ ਕੇ ਆਪਣਾ ਤੋਰੀ ਫੁਲਕਾ ਚਲਾਉਂਦੇ, ਰਲ ਕੇ ਬਾਜੀ ਖੇਡ ਰਹੇ ਆ। ਅਸੀਂ ਇਹਨਾਂ ਜਿੱਤਾਂ ਜੁੱਤਾਂ ਨੂੰ ਕੋਈ ਨਹੀਂ, ਜਿੱਤਾਂ ਨੂੰ ਹਾਰਾਂ ਦੇ ਵਿੱਚ ਤਬਦੀਲ ਕਰਨ ਵਾਲੇ ਆਹ ਲੋਕ ਜਿਹੜੇ ਤੁਹਾਨੂੰ ਪਿੱਛੇ ਬੈਠੇ ਨਜ਼ਰ ਆਉਂਦੇ ਆ, ਇੱਕ ਸੌ ਚਾਲੀ ਕਰੋੜ ਭਾਰਤੀ ਨੇ। ਕਿਉਂਕਿ ਜੇ ਏਡੀ ਵੱਡੀ ਜਿੱਤ ਦਿੱਲੀ ਦੀ ਹੋਣੀ ਹੁੰਦੀ ਤੇ ਫਿਰ ਪਿਛਲੀ ਆ ਜਿਹੜੀ ਚੋਣ ਲੰਘ ਕੇ ਗਈ ਆ ਐਮਪੀ ਦੀ, ਇਹਦੇ ਵਿੱਚ ਦੋ ਸੌ ਚਾਲੀ ਤੇ ਅੰਕੜਾ ਕਿਉਂ ਰਹਿ ਜਾਂਦਾ? ਕਿਉਂਕਿ ਅਬ ਕੀ ਬਾਰ ਚਾਰ ਸੌ ਪਾਰ ਦਾ ਨਾਅਰਾ ਸੀਗਾ ਮੋਦੀ ਦਾ। ਇਹ ਸਾਰਾ ਕੁਝ ਲੋਕ ਜਾਣਦੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਆਪਣੀ ਦਲੀਲ ਦੇ ਨਾਲ ਗੱਲ ਰੱਖਦੇ ਹੋਏ ਕਿਰਤ ਨੂੰ ਬਚਾਉਣ ਵਾਸਤੇ ਅੱਗੇ ਆਉਣਗੇ। ਦੇਖੋ ਜੀ, ਆਮ ਸਰਕਾਰ ਜਿਹੜੀ ਆ ਬਣਾਈ ਸੀ ਜਦੋਂ ਲੋਕਾਂ ਨੇ ਬੜੀਆਂ ਉਮੀਦਾਂ ਚੋਂ ਬਣਾਈ ਸੀ। ਇੱਕ ਭੁਲੇਖਾ ਹੋ ਗਿਆ ਉਹਨਾਂ ਨੂੰ, ਬਾਨਵੇਂ ਵੀਰਾਂ ਨੂੰ, ਵੀ ਸ਼ਾਇਦ ਸਾਡਾ ਲੋਕਾਂ ਦੇ ਵਿੱਚ ਕਰੇਜ ਏਡਾ ਵੱਡਾ ਹੈ, ਸਾਨੂੰ ਇਹ ਚੁਣ ਰਹੇ ਆ। ਅਸਲ ਦੇ ਵਿੱਚ ਕਰੇਜ ਵੱਡਾ ਨਹੀਂ, ਪਹਿਲੀਆਂ ਰਵਾਇਤੀ ਧਿਰਾਂ ਸੀ ਜਿਹੜੀਆਂ ਦੋਵੇਂ, ਉਹਨਾਂ ਤੋਂ ਲੋਕ ਅੱਕ ਚੁੱਕੇ ਸਨ। ਉਹਨਾਂ ਦੇ ਅਕੇਵੇਂ ਦੇ ਵਿੱਚੋਂ ਇਹਨਾਂ ਤੇ ਤਜਰਬਾ ਕੀਤਾ ਸੀ, ਪਰ ਉਹ ਤਜਰਬਾ ਪੂਰੀ ਤਰ੍ਹਾਂ ਫੇਲ ਹੋਇਆ ਵਾ। ਭਗਵੰਤ ਮਾਨ ਸਰਕਾਰ ਪੂਰੀ ਤਰ੍ਹਾਂ ਇਸ ਟਾਈਮ ਤੇ ਫੇਲ ਵਾ। ਇਹ ਤੋਂ ਕੋਈ ਆਸ ਲਾ ਕੇ ਅਸੀਂ ਅਗਲੀ ਗੱਲ ਕਰ ਲਈਏ, ਉਹ ਸਾਡੇ ਵਾਸਤੇ ਠੀਕ ਨਹੀਂ ਹੋਊਗੀ, ਕਿਉਂਕਿ ਅਸਲ ਦੇ ਵਿੱਚ ਲੋਕਾਂ ਨੂੰ ਆਪਣੇ ਸੰਘਰਸ਼ ਦੇ ਉੱਤੇ ਟੇਕ ਰੱਖਣੀ ਚਾਹੀਦੀ ਆ, ਜੋ ਸਾਡੇ ਵੱਡਿਆਂ ਵਡੇਰਿਆਂ ਨੇ ਸੰਘਰਸ਼ ਕਰਕੇ ਸਮਾਜ ਨੂੰ ਬਚਾਇਆ।